ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ ਪੜਨਾਂਵ ਅਤੇ ਉਸ ਦੀਆਂ ਕਿਸਮਾਂ। ਹਾਂਜੀ, ਮੇਰੀ ਇੱਕ ਰਿਕੁਐਸਟ ਹੈ ਕਿ ਇਹ ਵੀਡੀਓ ਤੁਸੀਂ ਸਾਰੀ ਐਂਡ ਤੱਕ ਜ਼ਰੂਰ ਦੇਖਿਓ, ਤਾਂ ਜੋ ਤੁਹਾਨੂੰ ਪੜਨਾਂਵ ਤੇ ਉਸ ਦੀ ਕਿਸਮਾਂ ਬਾਰੇ ਚੰਗੀ ਤਰ੍ਹਾਂ ਜਿਹੜੀ ਇਹ ਜਾਣਕਾਰੀ ਮਿਲ ਸਕੇ। ਹਾਂਜੀ, ਕਿਸੇ ਵਾਕ ਵਿੱਚ ਨਾਂਵ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਠੀਕ ਹੈ ਜੀ, ਜਿਹੜੇ ਨਾਮ ਦੀ ਥਾਂ ਤੇ ਵਰਤੇ ਜਾਂਦੇ ਆ ਜੀ, ਉਹਨੂੰ ਪੜਨਾਂਵ ਕਿਹਾ ਜਾਂਦਾ ਹੈ। ਅੱਗੇ ਇਹਦੀਆਂ ਕਿਸਮਾਂ ਹੁੰਦੀਆਂ ਨੇ: ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ। ਹਾਂਜੀ, ਸਭ ਤੋਂ ਪਹਿਲਾਂ ਹੈਗਾ ਜੀ ਪੁਰਖਵਾਚਕ ਪੜਨਾਂਵ। ਜਿਹੜੇ ਪੜਨਾਂਵ ਬੋਲਣ ਵਾਲੇ, ਸੁਣਨ ਵਾਲੇ ਜਾਂ ਇਸ ਦੇ ਬਾਰੇ ਗੱਲ ਕੀਤੀ ਜਾਵੇ ਉਸ ਦੀ ਥਾਂ ਵਰਤੇ ਜਾਣ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਹਿੰਦੇ ਹਨ। ਠੀਕ ਹੈ ਜੀ, ਜਿਵੇਂ ਬੋਲਣ ਵਾਲੇ, ਸੁਣਨ ਵਾਲੇ, ਠੀਕ ਹੈ, ਜਿਸ ਦੇ ਬਾਰੇ ਗੱਲ ਕੀ ਕਰ ਰਹੇ ਹਾਂ ਆਪਾਂ, ਉਸ ਦੇ ਬਾਰੇ ਜੋ ਹੁੰਦੀ ਹੈ ਜੀ, ਉਸ ਦੀ ਥਾਂ 'ਤੇ ਜਿਹੜੇ ਵਰਤੇ ਜਾਂਦੇ ਆ, ਉਹਨਾਂ ਨੂੰ ਕਹਿੰਦੇ ਆ ਪੁਰਖਵਾਚਕ ਪੜਨਾਂਵ। ਠੀਕ ਹੈ ਜੀ, ਜਿਵੇਂ, ਹਾਂਜੀ, ਜਿਵੇਂ ਮੈਂ, ਅਸੀਂ, ਤੂੰ, ਤੁਸੀਂ, ਤੁਹਾਡਾ, ਤੇਰਾ ਆਦਿ। ਠੀਕ ਹੈ ਜੀ। ਹਾਂਜੀ, ਨੈਕਸਟ ਹੈਗਾ ਜੀ ਨਿਜਵਾਚਕ ਪੜਨਾਂਵ। ਹਾਂਜੀ, ਨਿਜਵਾਚਕ ਕਿਹੜੇ ਹੁੰਦੇ ਆ? ਉਹ ਪੜਨਾਂਵ ਜਿਹੜੇ ਕਰਤਾ ਦੇ ਨਾਲ ਆ ਕੇ ਉਸਨੂੰ ਖਾਸ ਵਿਸ਼ੇਸ਼ਤਾ ਪ੍ਰਦਾਨ ਕਰਨ। ਹਾਂਜੀ, ਕਰਤਾ ਦੇ ਨਾਲ ਆ ਕੇ ਉਹਨੂੰ ਖਾਸ ਵਿਸ਼ੇਸ਼ਤਾ ਪ੍ਰਦਾਨ ਕਰਦੇ ਆ, ਉਹਨੂੰ ਕਹਿੰਦੇ ਆ ਨਿਜਵਾਚਕ ਪੜਨਾਂਵ। ਜਿਵੇਂ ਮੈਂ ਆਪ ਜਲੰਧਰ ਜਾਵਾਂਗੀ। ਠੀਕ ਹੈ ਜੀ, ਮੈਂ ਆਪ ਜਲੰਧਰ ਜਾਵਾਂਗੀ, ਇਹ ਹੈਗਾ ਜੀ ਨਿਜਵਾਚਕ ਪੜਨਾਂਵ। ਨੈਕਸਟ ਹੈਗਾ ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਕਿਸੇ ਦਿਸ ਰਹੀ ਵਸਤੂ ਜਾਂ ਜੀਵ ਵੱਲ ਇਸ਼ਾਰਾ ਕਰਕੇ ਉਸ ਵਸਤੂ ਜਾਂ ਜੀਵ ਨੂੰ ਪ੍ਰਗਟ ਕਰਨ ਵਾਲੇ ਨਾਂਵ ਦੀ ਥਾਂ ਵਰਤੇ ਜਾਣ, ਨਿਸ਼ਚੈਵਾਚਕ ਪੜਨਾਂਵ ਅਖਵਾਉਂਦੇ ਹਨ। ਠੀਕ ਹੈ ਜੀ, ਜਿਵੇਂ ਜੀ ਕੋਈ ਦਿਸ ਰਹੀ ਚੀਜ਼ ਹੈ, ਕੋਈ ਜੀਵ ਵੱਲ ਇਸ਼ਾਰਾ ਕਰਦਾ ਹੈ, ਠੀਕ ਹੈ ਜੀ, ਉਹ ਜੀਵ ਨੂੰ ਪ੍ਰਗਟ ਕਰਨ ਲਈ ਨਾਂਵ ਦੀ ਥਾਂ 'ਤੇ ਜਿਹੜੀ ਚੀਜ਼ ਵਰਤੀ ਜਾਂਦੀ ਹੈ, ਉਹਨੂੰ ਨਿਸ਼ਚੈਵਾਚਕ ਪੜਨਾਂਵ ਅਖਵਾਉਂਦੇ ਆ ਜੀ। ਜਿਵੇਂ ਉਹ ਬਹੁਤ ਚਲਾਕ ਹੈ, ਉਹ ਹੈ ਜੀ ਇਸ ਦੇ ਵਿੱਚ ਨਿਸ਼ਚੈਵਾਚਕ ਪੜਨਾਂਵ। ਨੈਕਸਟ ਹੈਗਾ ਅਨਿਸ਼ਚੈਵਾਚਕ ਪੜਨਾਂਵ। ਅਜਿਹਾ ਪੜਨਾਂਵ ਜੋ ਕਿਸੇ ਵਸਤੂ ਦਾ ਅੰਦਾਜ਼ਾ ਤਾਂ ਦੱਸੇ ਪਰ ਉਸਦੀ ਗਿਣਤੀ ਨਾ ਦੱਸੇ। ਠੀਕ ਹੈ ਜੀ, ਅੰਦਾਜ਼ਾ ਤਾਂ ਦੱਸ ਸਕਦਾ ਵੀ ਕਿੰਨੀ ਕੁ ਹੋ ਸਕਦੀ ਹੈ, ਪਰ ਉਹਦੀ ਗਿਣਤੀ ਨਹੀਂ ਦੱਸਦਾ, ਤਾਂ ਉਸਨੂੰ ਆਪਾਂ ਅਨਿਸ਼ਚੈਵਾਚਕ ਪੜਨਾਂਵ ਆਖਾਂਗੇ। ਠੀਕ ਹੈ ਜੀ, ਜਿਵੇਂ ਇਹਦੀ ਐਗਜ਼ਾਮਪਲ ਹੈ ਜੀ, ਜਿਵੇਂ ਸਭ ਨੇ ਲੇਖਾ ਦੇਣਾ ਹੈ। ਹਾਂਜੀ, ਹੁਣ ਇਹਦੇ ਵਿੱਚ ਸਭ ਨੇ ਲਿਖਿਆ ਹੋਇਆ ਹੈ। ਠੀਕ ਹੈ, ਸਭ ਆਪਾਂ ਨੂੰ ਦੱਸਿਆ ਤਾਂ ਨਹੀਂ ਵੀ ਸਭ ਦੇ ਵਿੱਚ ਕੌਣ ਆਇਆ, ਕੌਣ ਨਹੀਂ ਆਇਆ। ਠੀਕ ਹੈ ਜੀ, ਤਾਂ ਨੈਕਸਟ ਹੈਗਾ ਜੀ ਸੰਬੰਧਵਾਚਕ ਪੜਨਾਂਵ। ਉਹ ਪੜਨਾਂਵ ਜੋ ਨਾਂਵ ਦੀ ਥਾਂ ਤੇ ਵਰਤੇ ਜਾਣ ਤੇ ਯੋਜਕਾਂ ਵਾਂਗ ਵਾਕਾਂ ਨੂੰ ਜੋੜਨ ਦਾ ਕੰਮ ਕਰਨ, ਸੰਬੰਧਵਾਚਕ ਪੜਨਾਂਵ ਅਖਵਾਉਂਦੇ ਹਨ। ਠੀਕ ਹੈ ਜੀ, ਨਾਂਵ ਦੀ ਥਾਂ ਤੇ ਵਰਤੇ ਜਾਂਦੇ ਹੈ, ਯੋਜਕਾਂ ਵਾਂਗ ਵਾਕਾਂ ਨੂੰ ਜੋੜਨ ਦਾ ਕੰਮ ਕਰਦੇ ਹੈ, ਉਹਨੂੰ ਕਹਿੰਦੇ ਜੀ ਸੰਬੰਧਵਾਚਕ ਪੜਨਾਂਵ। ਜਿਵੇਂ ਜਿਹੜੇ ਵੰਡ ਖਾਣ ਉਹ ਖੰਡ ਖਾਣ। ਠੀਕ ਹੈ ਜੀ, ਸੰਬੰਧ ਜਿਹੜੇ ਸੰਬੰਧ ਪੈਦਾ ਕਰ ਰਹੇ ਇਹਨਾਂ ਦੋਵਾਂ ਵਾਕਾਂ ਦੇ ਵਿੱਚ, ਜਿਹੜੇ ਵੰਡ ਖਾਣ ਉਹ ਖੰਡ ਖਾਣ। ਠੀਕ ਹੈ ਜੀ। ਨੈਕਸਟ ਹੈਗਾ ਜੀ ਲਾਸਟ, ਪ੍ਰਸ਼ਨਵਾਚਕ ਪੜਨਾਂਵ। ਉਹ ਪੜਨਾਂਵ ਜੋ ਨਾਂਵ ਦੀ ਥਾਂ ਵਰਤਿਆ ਜਾਵੇ ਤੇ ਨਾਲ ਹੀ ਉਸ ਦੁਆਰਾ ਪ੍ਰਸ਼ਨ ਵੀ ਕੀਤਾ ਜਾਵੇ, ਪ੍ਰਸ਼ਨਵਾਚਕ ਪੜਨਾਂਵ ਅਖਵਾਉਂਦਾ ਹੈ। ਠੀਕ ਹੈ ਜੀ, ਜਿਹੜੇ ਨਾਂਵ ਦੀ ਥਾਂ ਤੇ ਵਰਤਿਆ ਜਾਂਦਾ ਜੀ ਤੇ ਨਾਲੇ ਉਹ ਪ੍ਰਸ਼ਨ ਪੈਦਾ ਕਰਦਾ, ਜਦੋਂ ਆਪਾਂ ਉਹਨੂੰ ਯੂਜ਼ ਕਰਦੇ ਹਾਂ ਤਾਂ ਉਸਨੂੰ ਕਹਿੰਦੇ ਆ ਪ੍ਰਸ਼ਨਵਾਚਕ ਪੜਨਾਂਵ। ਜਿਵੇਂ ਇਹਨਾਂ ਮੁੰਡਿਆਂ ਵਿੱਚੋਂ ਕੱਲ੍ਹ ਕਿਹੜਾ ਗੈਰ ਹਾਜ਼ਰ ਸੀ? ਠੀਕ ਹੈ ਜੀ, ਇਹਦੇ ਵਿੱਚ ਕੁਐਸਚਨ ਮਾਰਕ ਦੇਖੋ ਜੀ, ਕੁਐਸਚਨ ਪੁੱਛਿਆ ਗਿਆ ਹੈ। ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਜੀ ਆਪਣੀਆਂ ਪੜਨਾਂਵ ਤੇ ਉਸਦੀ ਕਿਸਮਾਂ ਚੰਗੀ ਤਰ੍ਹਾਂ ਮੈਂਨੇ ਐਕਸਪਲੇਨ ਕਰੀਆਂ ਜੀ। ਹੋਪਸ ਤੁਹਾਨੂੰ ਸਮਝ ਆਈਆਂ ਹੋਣਗੀਆਂ। ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਜਾਣਕਾਰੀ ਚੰਗੀ ਲੱਗੀ ਹੋਵੇ ਜੀ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you, ਧੰਨਵਾਦ।